ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 18 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਤੀਰਥ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਅੱਜ ਇੱਕ ਅਸੀਂ ਹੋਰ ਬੜਾ ਸਮਝਣ ਵਾਲਾ ਭਾਗ ਹੈ, ਉਹਨੂੰ ਵਿਚਾਰਾਂਗੇ ਕਿ ਕਿਹੜਾ ਸਥਾਨ ਪਵਿੱਤਰ ਹੈ, ਕੀ ਕਿਸੇ ਸਥਾਨ ਨੂੰ ਪਵਿੱਤਰ ਕਹਿ ਸਕਦੇ ਹਾਂ? ਹੈਰਾਨਗੀ ਹੋਵੇਗੀ ਜਦ ਪਿੱਛੇ ਵਿਚਾਰ ਚੁੱਕੇ ਹਾਂ ਕਿ ਕੋਈ ਐਸਾ ਸਥਾਨ ਨਹੀਂ ਜਿਹੜਾ ਪਵਿੱਤਰ ਹੈ, ਜਿਹਨੂੰ ਕੋਈ ਖਾਸ ਸਥਾਨ ਨੂੰ ਪਵਿੱਤਰ ਨਹੀਂ ਗਰਦਾਨਿਆ ਜਾ ਸਕਦਾ। ਇੰਜ ਮੈਂ ਬੇਨਤੀ ਕਰਾਂ, ਇਹ ਸਮਝਿਆ ਆਪਾਂ ਤੇ ਫਿਰ ਕਿਵੇਂ ਕਹਿ ਰਹੇ ਹਾਂ ਕਿਹੜਾ ਸਥਾਨ ਪਵਿੱਤਰ ਹੈ। ਇਸ ਲਈ ਵਿਚਾਰ ਰਹੇ ਹਾਂ ਕਿਉਂਕਿ ਅਸੀਂ ਆਪਣੇ ਆਪ ਦੇ ਵਿੱਚ ਬਹੁਤ ਸਥਾਨਾਂ ਨੂੰ ਅੱਜ ਪਵਿੱਤਰ ਗਰਦਾਨਿਆ ਹੋਇਆ ਸਿੱਖੀ ਦੇ ਵਿੱਚ ਵੀ। ਇਹ ਵਿਚਾਰ ਸੀ, ਬ੍ਰਾਹਮਣੀ ਕਨਸੈਪਟ ਸੀ। ਅਸੀਂ ਸਿੱਖੀ ਦੇ ਵਿੱਚ ਵੀ ਉਹਨੂੰ ਵਾੜਿਆ ਹੋਇਆ ਪੂਰੀ ਤਰ੍ਹਾਂ, ਸਾਡੇ ਮਨਾਂ ਤੇ ਪ੍ਰਭਾਵ ਹੈ ਉਹਦਾ। ਇਹਨੂੰ ਗੁਰਬਾਣੀ ਰਾਹੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਗੱਲ ਨੂੰ ਕਿ ਗੁਰਬਾਣੀ ਕਿਸੇ ਸਥਾਨ ਨੂੰ ਪਵਿੱਤਰ ਕਹਿੰਦੀ ਹੈ। ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਚੌਥੇ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸਾ ਜੰਤ ਪਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਵੇਖਿਆ ਜਾਏ। ਧਰਤੀ ਦੀ ਮਹੱਤਤਾ ਦੱਸੀ ਹੈ। ਕਿਹੜੀ ਧਰਤੀ ਦੀ? ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਜਿੱਥੇ ਮੇਰਾ ਸਤਿਗੁਰੂ ਆ ਕੇ ਬੈਠ ਗਿਆ। ਪਰ ਖਿਮਾ ਕਰਨਾ, ਇੱਥੇ ਖਾਸ ਗੱਲ ਧਿਆਨ ਦੇਣ ਵਾਲੀ ਹੈ। ਧਰਤੀ ਨੂੰ ਪਵਿੱਤਰ ਨਹੀਂ ਆਖਿਆ, ਹਰਿਆਵਲੀ ਆਖਿਆ, ਸੋਹਣੀ ਬਣ ਗਈ ਉਸ ਵੇਲੇ। ਕਿਸ ਵੇਲੇ? ਜਿਸ ਵੇਲੇ ਮੇਰਾ ਸਤਿਗੁਰ ਉੱਥੇ ਆ ਕੇ ਬੈਠਾ ਹੋਇਆ, ਉਸ ਸਮੇਂ ਲਈ, ਸਦਾ ਲਈ ਨਹੀਂ, ਸਦਾ ਲਈ ਪਵਿੱਤਰ ਨਹੀਂ ਹੋ ਗਈ। ਵੀ ਇੱਥੇ ਸਤਿਗੁਰ ਆ ਕੇ ਬੈਠੇ ਸਨ, ਇਸ ਕਰਕੇ ਇਹ ਪਵਿੱਤਰ ਹੋ ਗਈ ਹੈ। ਅਸੀਂ ਯਾਦਗਾਰ ਵਾਸਤੇ ਇਤਿਹਾਸਕ ਕੋਈ ਸਥਾਨ ਬਣਾਏ ਹੋਏ ਨੇ, ਬਣਾਉਣ 'ਚ ਕੋਈ ਹਰਜ ਨਹੀਂ, ਬਣਾਉਣੇ ਚਾਹੀਦੇ ਨੇ, ਉਹ ਇਤਿਹਾਸਕ ਪ੍ਰਮਾਣ ਹੁੰਦੇ ਨੇ ਵੀ ਸਤਿਗੁਰ ਇੱਥੇ ਆਏ ਸਨ।
ਲੇਕਿਨ ਜੇ ਇਹ ਕਹੀਏ ਵੀ ਉਹ ਧਰਤੀ ਸਦਾ ਲਈ ਪਵਿੱਤਰ ਹੋ ਗਈ ਹੈ, ਉਹ ਗੱਲ ਸਤਿਗੁਰੂ ਨੇ ਨਹੀਂ ਇੱਥੇ ਆਖੀ, ਉਹ ਤੇ ਅੱਜ ਬੈਠੇ ਦੀ ਗੱਲ ਵੀ ਕਰ ਰਹੇ ਨੇ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਇੱਥੇ ਆ ਕੇ ਬਹਿ ਗਏ, ਉਹ ਹਰਿਆਵਲੀ ਆ ਗਈ, ਉਹ ਭਰੀ ਹੋ ਸਥਾਨ ਬਣ ਗਿਆ ਉਸ ਸਮੇਂ ਲਈ। ਬਾਅਦ ਦੇ ਵਿੱਚ ਉੱਥੇ ਅਗਰ ਯਾਦਗਾਰ ਕੋਈ ਬਣੀ ਹੈ ਜਾਂ ਬਣਾਈ ਹੈ ਤੇ ਜ਼ਰੂਰੀ ਨਹੀਂ ਕਿ ਉੱਥੇ ਗੁਰਦੁਆਰਾ ਹੀ ਬਣੇ, ਉਸ ਇਤਿਹਾਸ ਨਾਲ ਸੰਬੰਧਿਤ ਯਾਦਗਾਰ ਵੀ ਬਣ ਸਕਦੀ ਹੈ। ਪਹਿਲੀ ਗੱਲ। ਦੂਜੀ ਗੱਲ, ਮੈਂ ਨਹੀਂ ਕਹਿ ਰਿਹਾ ਕਿ ਗੁਰਦੁਆਰਾ ਨਹੀਂ ਬਣਾਉਣਾ ਚਾਹੀਦਾ, ਗੁਰਦੁਆਰਾ ਬਣਾਉਣ 'ਚ ਕੋਈ ਹਰਜ ਹੈ। ਉਸ ਗੁਰਦੁਆਰੇ ਦੇ ਦਰਸ਼ਨ ਕਰਨ ਵੀ ਜਿਹੜਾ ਜਾਣਾ ਹੈ, ਉਸ ਇਤਿਹਾਸ ਨੂੰ ਸਮਝਣ ਵਾਸਤੇ ਜਾਣਾ, ਉਸ ਇਤਿਹਾਸ ਨੂੰ ਅੱਖੀਂ ਵੇਖਣ ਵਾਸਤੇ ਜਾਣਾ। ਅਸੀਂ ਉਹਨਾਂ ਨੂੰ ਗੁਰਦੁਆਰੇ ਤਬਦੀਲ ਕਰਨ ਦੇ ਨਾਂ ਦੇ ਉੱਤੇ ਜਿਹੜੇ ਇਤਿਹਾਸਕ ਸਥਾਨ ਸਨ ਉਹਨਾਂ ਨੂੰ ਢਹਿ ਢੇਰੀ ਕਰ ਦਿੱਤਾ, ਉਹਨਾਂ ਨੂੰ ਬਰਬਾਦ ਕਰ ਦਿੱਤਾ। ਔਰ ਬੜੀ ਸ਼ਰਧਾ ਦੇ ਨਾਲ ਸਿੱਖਾਂ ਨੇ ਟੋਕਰੀਆਂ 'ਚ ਭਰ ਭਰ ਕੇ ਉਹ ਇਸ ਇਤਿਹਾਸ ਨੂੰ ਬਾਹਰ ਨਾਲੀਆਂ 'ਚ ਸੁੱਟਿਆ। ਅਨਪੜ੍ਹ ਗਵਾਰ ਕਾਰ ਸੇਵਾ ਵਾਲੇ ਬਾਬਿਆਂ ਦੀ ਕਿਰਪਾ ਹੋਈ ਹੈ, ਸਾਰੀ ਸਿੱਖ ਇਤਿਹਾਸ ਨੂੰ ਬਰਬਾਦ ਕਰ ਦਿੱਤਾ। ਔਰ ਜਿਹੜੇ ਉਹਨਾਂ ਨੂੰ ਗੁਰੂ ਦੇ ਦਰਸ਼ਨ ਕਰਨ ਲਈ ਵੀ ਉੱਥੇ ਗਏ, ਪਵਿੱਤਰ ਨਹੀਂ ਹੋ ਗਏ, ਉਹਨਾਂ ਦਾ ਜੀਵਨ ਬਦਲ ਗਿਆ, ਉਹਨਾਂ ਦਾ ਜੀਵਨ ਖੁਸ਼ਹਾਲ ਹੋ ਗਿਆ। ਸਾ ਜੰਤ ਪਏ ਹਰਿਆਵਲੇ, ਜਿਨ੍ਹਾਂ ਮੇਰਾ ਸਤਿਗੁਰ ਡਿੱਠਾ ਆਏ, ਦੇਖਿਆ ਆਏ, ਜਿਨ੍ਹਾਂ ਨੇ ਆ ਕੇ ਦੇਖਿਆ, ਸੱਚਮੁੱਚ ਦਰਸ਼ਨ ਕੀਤੇ ਨੇ ਗੁਰੂ ਦੇ। ਉਸ ਤੇ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਰੁਮਾਲੇ ਪਏ, ਜਾ ਕੇ ਮੱਥਾ ਟੇਕ ਕੇ ਪਰਿਕਰਮਾ ਕਰਕੇ ਆ ਜਾਂਦੇ ਹਾਂ ਤੇ ਸਮੇਂ ਗੁਰੂ ਦੇ ਦਰਸ਼ਨ ਕਰ ਆਏ ਹਾਂ। ਗੁਰੂ ਦੇ ਦਰਸ਼ਨ ਤੇ ਹੁੰਦੇ ਨੇ ਜਿਸ ਵੇਲੇ ਗੁਰੂ ਦੀ ਵਿਚਾਰ ਲੈ ਕੇ ਆਉਂਦੇ ਹਾਂ, ਗੁਰੂ ਦਾ ਗਿਆਨ ਪ੍ਰਾਪਤ ਕਰਕੇ ਆਉਂਦੇ ਹਾਂ, ਗੁਰੂ ਦੀ ਗੁਰਬਾਣੀ ਰਾਹੀਂ ਉੱਥੋਂ ਕੋਈ ਸਿੱਖਿਆ ਉਪਦੇਸ਼ ਲੈ ਕੇ ਆਉਂਦੇ ਹਾਂ। ਅੱਜ ਦਾ ਦੂਸਰਾ ਪ੍ਰਮਾਣ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਜੈ ਬੈਸਾਲੈ ਤੈ ਬੈਸਾਂ ਸੁਆਮੀ, ਜੈ ਭੇਜੈ ਤੈ ਜਾਵਾਂ, ਸਗਲ ਨਗਰੀ ਮੈਂ ਏਕੋ ਰਾਜਾ, ਸਭੈ ਪਵਿੱਤ ਹੈ ਥਾਵਾਂ। ਹੁਣ ਆਹ ਦੋਨਾਂ ਪ੍ਰਮਾਣਾਂ ਨੂੰ ਜਿਸ ਵੇਲੇ ਮਿਲਾ ਕੇ ਸਮਝੋਗੇ ਗੱਲ ਨੂੰ, ਹੋਰ ਸਪਸ਼ਟ ਹੋ ਜਾਏਗੀ। ਇੱਥੇ ਸਤਿਗੁਰੂ ਨੇ ਕਿਸੇ ਇੱਕ ਸਥਾਨ ਨੂੰ ਪਵਿੱਤਰ ਨਹੀਂ ਕਿਹਾ। ਸਤਿਗੁਰੂ ਕਹਿੰਦੇ ਸਭੈ ਪਵਿੱਤਰ ਹੈ ਥਾਵਾਂ, ਸਾਰਾ ਸੰਸਾਰ ਹੀ ਪਵਿੱਤਰ ਹੈ, ਸਾਰੀ ਧਰਤੀ ਪਵਿੱਤਰ ਹੈ, ਉਸ ਅਕਾਲ ਪੁਰਖ ਦੀ ਬਣਾਈ ਹੈ, ਸਾਰੀ ਪਵਿੱਤਰ ਹੈ।
ਗੰਦਾ ਤਾਂ ਕਿਸੇ ਸਥਾਨ ਨੂੰ ਅਸੀਂ ਆਪਣੇ ਕਰਮਾਂ ਨਾਲ ਕਰ ਦਿੰਦੇ ਹਾਂ, ਧਰਤੀ ਤਾਂ ਉਹਨੇ ਸਾਰੀ ਪਵਿੱਤਰ ਬਣਾਈ ਹੈ। ਪਰ ਇਹ ਨਹੀਂ ਵੀ ਜਿਹਨੂੰ ਅਸੀਂ ਗੰਦਾ ਕਰ ਦਿੱਤਾ ਮੁੜ ਕੇ ਉਹ ਪਵਿੱਤਰ ਨਹੀਂ ਹੋ ਸਕਦੀ। ਸਾਰੀ ਧਰਤੀ ਹੈ ਹੀ ਪਵਿੱਤਰ, ਉੱਥੋਂ ਸਫਾਈ ਕਰਦੇ ਉਹਦੀ। ਇਸ ਕਰਕੇ ਸਤਿਗੁਰੂ ਕਹਿੰਦੇ ਨੇ, ਜਹ ਬੈਸਾਲੈ ਤਹ ਬੈਸਾਂ ਸੁਆਮੀ, ਤੂੰ ਜਿੱਥੇ ਮੈਨੂੰ ਬਿਠਾਏ ਮੈਂ ਉੱਥੇ ਬਹਿਣ ਨੂੰ ਤਿਆਰ ਹਾਂ। ਜਹ ਭੇਜੈ ਤਹ ਜਾਵਾਂ, ਜਿੱਥੇ ਤੂੰ ਮੈਨੂੰ ਭੇਜੇ ਮੈਂ ਉੱਥੇ ਜਾਣ ਨੂੰ ਤਿਆਰ ਹਾਂ। ਮੇਰੇ ਵਾਸਤੇ ਕੋਈ ਫਰਕ ਨਹੀਂ ਕਿਸੇ ਧਰਤੀ ਦੇ ਵਿੱਚ। ਤੇਰੇ ਹੁਕਮ ਦੇ ਵਿੱਚ, ਤੇਰੀ ਰਜ਼ਾ ਦੇ ਵਿੱਚ ਜਿੱਥੇ ਤੂੰ ਮੈਨੂੰ ਰੱਖੇ ਮੈਂ ਉੱਥੇ ਹੀ ਖੁਸ਼ ਹਾਂ, ਉੱਥੇ ਹੀ ਸੁਖੀ ਹਾਂ। ਉਹੀ ਸਥਾਨ ਮੇਰੇ ਵਾਸਤੇ ਪਵਿੱਤਰ ਹੈ, ਕਿਉਂਕਿ ਮੇਰਾ ਇੱਕ ਵਿਸ਼ਵਾਸ ਹੈ ਨਾ, ਇਹ ਸਗਲ ਨਗਰੀ ਮੈਂ ਏਕੋ ਰਾਜਾ, ਕਿਉਂਕਿ ਮੈਂ ਤਾਂ ਤੈਨੂੰ ਸਭ ਤੋਂ ਵੱਡਾ ਰਾਜਾ ਮੰਨਦਾ। ਸਾਰੇ ਜਗਤ ਦੇ ਵਿੱਚ ਅਸਲ ਦੇ ਵਿੱਚ ਤੁਹਾਡਾ ਹੀ ਰਾਜ ਹੈ। ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਨ ਦਿਵਾਜਾ, ਇਹ ਤੇ ਝੂਠੇ ਰਾਜੇ ਨੇ। ਮੈਨੂੰ ਕੋਈ ਫਰਕ ਨਹੀਂ ਪੈਂਦਾ ਉੱਥੇ ਕਿਹਦਾ ਰਾਜ ਹੈ, ਕਿਉਂਕਿ ਮੈਂ ਤੇ ਸਭ ਤੋਂ ਵੱਡਾ ਰਾਜ ਤੁਹਾਡਾ ਸਮਝਦਾ। ਮੈਂ ਸਮਝਦਾ ਤੁਹਾਡੇ ਰਾਜ 'ਚ ਆ, ਮੈਂ ਤੁਹਾਡੇ ਨੇਮਾਂ 'ਚ, ਤੁਹਾਡੇ ਅਟਲ ਬਣਾਏ ਗੁਰਮਤਿ ਦੇ ਸਿਧਾਂਤਾਂ 'ਚ ਜੀਵਨ ਬਤੀਤ ਕਰਨਾ ਹੈ, ਕੁਦਰਤ ਦੇ ਅਟਲ ਨੇਮਾਂ 'ਚ ਜੀਵਨ ਬਤੀਤ ਕਰਨਾ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਸਗਲ ਨਗਰੀ ਮੈਂ ਏਕੋ ਰਾਜਾ, ਸਭੈ ਪਵਿੱਤ ਹੈ ਥਾਵਾਂ, ਸਾਰੀਆਂ ਥਾਵਾਂ ਪਵਿੱਤਰ ਨੇ। ਹੁਣ ਦੋਨਾਂ 'ਚ ਫਰਕ ਹੈ ਦੇਖੋ। ਇੱਥੇ ਫੈਸਲਾ ਜੋ ਗੁਰਬਾਣੀ ਦਾ ਪਹਿਲਾਂ ਆਇਆ ਉਹੀ ਫੈਸਲਾ ਹੈ ਕਿ ਸਾਰੀ ਧਰਤੀ ਪਵਿੱਤਰ ਹੈ, ਲੇਕਿਨ ਜਿੱਥੇ ਗੁਰੂ ਆ ਕੇ ਬਹਿ ਜਾਂਦਾ ਕੁਝ ਸਮੇਂ ਲਈ ਉਹ ਸਥਾਨ ਸੁਹਾਵਾ ਹੋ ਜਾਂਦਾ ਹੈ, ਉਹ ਹਰਿਆਵਲਾ ਹੋ ਜਾਂਦਾ ਹੈ, ਉਹ ਸੁੰਦਰ ਹੋ ਜਾਂਦਾ ਹੈ। ਲੇਕਿਨ ਉਹ ਸੁੰਦਰਤਾ ਦਾ ਫਾਇਦਾ ਤਾਂ ਹੀ ਹੈ ਵੀ ਸਿੱਖ ਜਾ ਕੇ ਜੇ ਉੱਥੇ ਗੁਰੂ ਦਾ ਦਰਸ਼ਨ ਕਰਦਾ ਹੈ ਤੇ ਗੁਰੂ ਦੇ ਦਰਸ਼ਨ ਕਰਕੇ ਫਿਰ ਗੁਰੂ ਦਾ ਕੁਝ ਗਿਆਨ ਝੋਲੀ 'ਚ ਪਾ ਕੇ ਲਿਆਂਦਾ ਹੈ, ਤਾਂ ਹੀ ਦਰਸ਼ਨ ਹੋਏ ਨਾ। ਅਸੀਂ ਰੋਜ਼ ਅਰਦਾਸ ਕਰਨੇ ਆ ਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਅਸਲ ਦੇ ਵਿੱਚ ਅਸੀਂ ਆਪਣੀ ਮੱਤ ਨਾਲ ਉੱਥੇ ਵੀ ਚੇਂਜ ਕਰ ਦਿੰਦੇ ਹਾਂ, ਪਾਠ ਅਤੇ ਦਰਸ਼ਨ ਦੀਦਾਰ ਕਹਿ ਦਿੰਦੇ ਹਾਂ, ਦੋਨੋਂ ਅਲੱਗ-ਅਲੱਗ ਚੀਜ਼ਾਂ ਹੋ ਗਈਆਂ। ਜਿਹੜੀ ਉੱਥੇ ਸ਼ਬਦਾਵਲੀ ਹੈ ਉਹ ਹੈ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਗੁਰੂ ਦੇ ਦਰਸ਼ਨ ਹੁੰਦੇ ਨੇ ਪਾਠ ਦੁਆਰਾ। ਜੇ ਪਾਠ ਕੀਤਾ, ਪਾਠ ਸੁਣਿਆ, ਗੁਰੂ ਦੇ ਦਰਸ਼ਨ ਹੋਏ। ਜੇ ਨਾ ਪਾਠ ਕੀਤਾ ਨਾ ਸੁਣਿਆ ਤੇ ਗੁਰੂ ਦੇ ਦਰਸ਼ਨ ਨਹੀਂ ਹੋਏ।
ਅਸੀਂ ਆਪਣਾ ਪੜਚੋਲ ਕਰੀਏ ਵੀ ਅਸੀਂ ਸੱਚਮੁੱਚ ਗੁਰੂ ਦੇ ਦਰਸ਼ਨ ਕਰਕੇ ਆਉਂਦੇ ਹਾਂ, ਫਿਰ ਸਾਡਾ ਜੀਵਨ ਵੀ ਹਰਿਆਵਲਾ ਹੋ ਜਾਏਗਾ। ਜੇ ਗੁਰੂ ਨੂੰ ਮਿਲ ਕੇ ਆਉਂਦੇ ਹਾਂ, ਗੁਰੂ ਨੂੰ ਦੇਖ ਕੇ ਆਉਂਦੇ ਹਾਂ। ਲੇਕਿਨ ਧਰਤੀ ਤੇ ਸਾਰੀ ਇੱਕ ਪਵਿੱਤਰ ਹੈ। ਗੁਰੂ ਦੇ ਦਰਸ਼ਨ, ਜਿੱਥੇ ਗੁਰੂ ਬੈਠਾ ਹੋਇਆ ਉਹ ਸੋਹਣਾ ਸਥਾਨ ਹੈ, ਹਰਿਆਵਲਾ ਸਥਾਨ ਹੈ, ਪਰ ਉਹਦਾ ਲਾਭ ਤਾਂ ਹੀ ਹੈ ਜੇ ਗੁਰੂ ਦੇ ਦਰਸ਼ਨ ਕਰਕੇ ਆਏ ਹਾਂ ਉੱਥੇ ਜਾ ਕੇ। ਆਪਾਂ ਇਸ ਵਿਚਾਰ ਨੂੰ ਕੱਲ੍ਹ ਵੀ ਜਾਰੀ ਰੱਖਾਂਗੇ। ਅੱਜ ਬਸ ਇਤਨੇ ਕੁ ਵਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।